ਯਾਰ ਆਹ ਤੁਹਾਡਾ ਨਾ ਕਲਿੱਪ ਜਿਹੇ ਨੇ ਸਾਰਾ ਕੁਝ ਪੱਟੀ ਮੇ ਕਰਾ ਦੇਣੀ। ਮੈਂ ਤੁਹਾਨੂੰ ਕਹੀ ਜਾਂਦਾ ਵੀ ਇਹਨੇ ਉਰੇ ਹੀ ਰੋਲਣਾ, ਦੇਖਿਓ।
ਮੈਂ ਪਰਸ ਚ ਪਾ ਲੈਣਾ।
ਸਾਲੇ ਨੂੰ ਉੱਧਰ ਰੱਖ ਦਿਓ।
ਤੁਹਾਡੇ ਕੋਲ ਸੀ ਕਹਿੰਦੇ ਆ ਚੱਲਦੀ ਆ ਵੀਡੀਓ, ਆਇਓ ਪਾ ਦਿਓ ਫਿਰ ਹੁਣ।
ਆਹ ਆਇਓ ਪਾ ਦਿਓ। ਆਹ ਰੋਲਦੇ ਰਹਿੰਦੇ ਗੱਡੀ 'ਚ, ਇੱਥੇ ਚ ਘਰ ਤੇ ਚੱਕ ਲਿਆਉਣੇ, ਇੱਥੇ ਗੱਡੀ ਸਿੱਟ ਦੇਣਾ ਲਿਆ ਕੇ।
ਉਹ ਮੈਂ ਨਹੀਂ ਸਿੱਟੇ,
ਹੋਰ ਕਿਹਨੇ ਸਿੱਟ, ਲੋਕ ਸਿੱਟ ਗਏ।
ਬੱਚਿਆਂ ਨੇ, ਬੱਚਿਆਂ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਾਡੀ ਹੋ ਗਈ ਲੜਾਈ ਖਤਮ ਤੇ ਹੁਣ ਆਪਾਂ ਕਰਦੇ ਹਾਂ ਗੱਲਾਂ, ਕਿਉਂਕਿ ਇਹਨਾਂ ਨੂੰ ਟੋਕਾ ਟਾਕੀ ਦੀ ਥੋੜੀ ਜ਼ਿਆਦਾ ਆਦਤ ਹੈ, ਹੋ ਸਕਦਾ ਮੈਨੂੰ ਲੱਗਦੀ ਹੋਵੇ।
ਹਾਂ, ਮੈਂ ਹੁਣ ਟੋਕਣੇ ਵਾਲਾ ਲੱਗਣ ਲੱਗ ਗਿਆ।
ਤੁਸੀਂ ਟੋਕਦੇ ਬਹੁਤ ਆ।
ਟੋਕੂਗੇ ਤੇ ਉਹਨੂੰ ਜਿਹੜਾ ਬੰਦਾ ਟੋਕਣੇ ਵਾਲਾ ਕੰਮ ਕਰੂ, ਟੋਕਣੇ ਵਾਲੇ ਕੰਮੇ ਨਾ ਕਰੋ ਵੀ ਬੰਦਾ ਟੋਕ ਕੇ।
ਅੱਛਾ ਜੀ, ਠੀਕ ਹੈ ਜੀ।
ਹੁਣ ਕਿੱਥੇ ਨੂੰ ਚੱਲੇ ਆ ਹੁਣ?
ਹੁਣ ਮੇਰੇ ਪੇਕੇ
ਪੇਕੇ ਜ਼ਰੂਰ ਜਾਣਾ, ਹੋਰ ਚਾਹੇ ਕਿਤੇ ਜਾਣਾ ਜਾਣਾ, ਪੇਕੇ ਦਾ ਜ਼ਰੂਰ ਜਾਣਾ।
ਫਿਰ ਚਾਅ ਹੁੰਦਾ। ਦੇਖਿਓ ਹੁਣ ਆਪਾਂ ਨੂੰ ਐਂ ਚਾਅ ਤਾਂ ਵੀ ਆਪਾਂ ਆਪਣੇ ਘਰ ਗੱਡੀ ਲੈ ਕੇ ਆਈਏ, ਮੰਮੀ ਨੇ ਦੇਖਣਗੇ।
ਸਾਨੂੰ ਤਾਂ ਚਾਅ ਹੀ ਬਹੁਤ ਆ, ਅਸੀਂ ਤਾਂ ਗੱਡੀ ਚੋਂ ਨਹੀਂ ਉਤਰੇ ਕੱਲ੍ਹ ਦੇ,
ਅਸੀਂ ਤਾਂ ਕੱਲ ਦੇ ਗੱਡੀ ਚੋਂ ਨਹੀਂ ਉਤਰੇ, ਬਾਹਲਾ ਹੀ ਚਾਅ ਸੀਗਾ। ਤੇ ਅੱਜ ਸੁਬਾਹ ਸਾਜਰੇ ਜਦ ਡੈਡੀ ਦਾ 5 ਵਜੇ ਫੋਨ ਆਇਆ ਨਾ, ਫਿਰ ਮੇਰਾ ਮਨ ਹੋ ਗਿਆ ਵੀ ਅੱਜੇ ਜਾਣਾ।
ਤੇ ਗਾਹਾਂ ਨੂੰ ਮੁੜ।
ਨਹੀਂ ਵੈਸੇ ਅਸੀਂ ਸੰਡੇ ਨੂੰ ਜਾਣਾ ਸੀਗਾ, ਤੇ ਮਤਲਬ ਹੁਣ ਐਂ ਹੋ ਗਿਆ ਨਾ, ਜਦ ਸਵੇਰੇ ਡੈਡੀ ਜੀ ਦਾ ਫੋਨ ਆ ਗਿਆ ਨਾ ਵੀ ਤੁਸੀਂ ਆ ਜਾਓ, ਮਿਲ ਕੇ ਨਹੀਂ ਗਏ ਹਨਾ। ਅਸੀਂ ਕਿਹਾ ਵੀ ਚਲੋ ਅਸੀਂ ਸੰਡੇ ਨੂੰ ਆਉਂਗੇ, ਪਰ ਹੁਣ ਸਾਨੂੰ ਅੱਜੇ ਜਾਣਾ ਪੈ ਗਿਆ। ਮੈਂ ਕਿਹਾ ਵੀ ਅੱਜ ਜਾਣਾ ਹੀ ਜਾਣਾ, ਜੋ ਕੁਛ ਮਰਜ਼ੀ ਹੋ ਜਾਵੇ।
ਉਹ ਵੀ ਕਹਿੰਦੇ ਤੇ ਕਹਿੰਦੇ ਗੱਡੀ ਦਿਖਾ ਕੇ ਜਾਓ, ਗੱਡੀ ਦਿਖਾ ਕੇ ਜਾਓ, ਤੇ ਫਿਰ ਅਸੀਂ ਕਿਹਾ ਚਲੋ ਦਿਖਾ ਹੀ ਆਉਂਦੇ ਜਾ ਕੇ ਹੁਣ, ਨਾਲੇ ਗੱਡੀ ਦਿਖਾ ਆਉਂਦੇ ਆ।
ਨਾਲੇ ਮਿਲੇ ਆਉਂਦੇ ਆ ਬਹਾਨੇ ਦੇ ਨਾਲ। ਵੈਸੇ ਤਾਂ ਅਸੀਂ ਜਾਂਦੇ ਹੀ ਰਹਿੰਦੇ ਆ ਮਹੀਨੇ ਚ ਨੂੰ ਹਨਾ, ਮਹੀਨੇ ਚ 2-3 ਗੇੜ ਤਾਂ ਪੱਕੇ ਆ ਕਿ ਇੱਕ ਦੋ,
ਕਦੇ ਦੋ ਤਿੰਨ ਹੋਏ ਨੇ, ਕਈ ਵਾਰ ਇੱਕੇ ਹੁੰਦਾ, ਕਈ ਵਾਰ ਜਦ ਮੂਡ ਜਿਹਾ ਬਣਦਾ ਜਾ ਆਉਂਦੇ ਆ।
ਕਈ ਵਾਰ ਮਹੀਨਾ ਉਈਓ ਲੰਘ ਜਾਂਦਾ ਜੀ, ਪਤਾ ਹੀ ਨਹੀਂ ਲੱਗਦਾ। ਜਦ ਵੀ ਮਤਲਬ ਦਿਲ ਜਿਹਾ ਕਰਦਾ ਜਦੇ ਚਲੇ ਜਾਂਦੇ ਆ।
ਤੇ ਗੱਡੀ ਦੋਸਤੋ, ਗੱਡੀ ਕਾਹਦੀ ਆ ਹਨਾ, ਸਾਡੇ ਵਾਸਤੇ ਤਾਂ ਜਹਾਜ਼ ਆ, ਤੇ ਸਾਨੂੰ ਤਾਂ ਸੋਹਣੀ ਓ ਲੱਗੀ ਜਾਂਦੀ ਆ ਬਸ।
ਰਾਤ ਵੀ ਨੀਂਦ ਨਹੀਂ ਤੀ ਆਉਂਦੀ ਹੈ ਨਾ।
ਰਾਤ ਨੂੰ ਨੀਂਦ ਨਹੀਂ ਆਈ, ਮੈਂ ਤਾਂ ਰਾਤ ਨੂੰ ਵੀ ਉੱਠ ਕੇ ਦੇਖੀ ਗਿਆ।
ਪਰ ਹਰ ਇੱਕ ਨੂੰ ਆਪਣਾ ਨਾ, ਚਾਹੇ ਛੋਟੀ ਚੀਜ਼ ਹੋਵੇ, ਚਲੋ ਇਹ ਤਾਂ ਗੱਡੀ ਵੱਡੀ ਆ ਹਨਾ, ਵੀ ਚਲੋ ਆਪਾਂ ਨੂੰ ਤਾਂ ਲੱਗਦਾ ਸ਼ਾਇਦ, ਪਰ ਨਹੀਂ, ਸਾਨੂੰ ਤਾਂ ਨਾ ਵੀ ਮਤਲਬ ਛੋਟੀ ਚੀਜ਼ ਹਰ ਇੱਕ ਨੂੰ ਹੁੰਦਾ ਏ, ਮਤਲਬ ਹਰ ਇੱਕ ਨੂੰ ਹੁੰਦੀ ਏ ਚੀਜ਼।
ਸਾਨੂੰ ਤਾਂ ਬਸ ਅਸੀਂ ਤਾਂ ਕੱਲ ਲੈ ਕੇ ਵੀ ਏਦਾਂ ਆਏ ਆ ਨਾ, ਜਿਵੇਂ ਬੰਦਾ ਨਵੀਂ ਗੱਡੀ ਲੈ ਕੇ ਆਉਂਦਾ ਹੁੰਦਾ, ਫੁੱਲ ਫੁੱਲ ਲਾ ਕੇ ਲੈ ਕੇ ਆਏ ਆ ਉੱਥੇ ਤੇ।
ਹਾਂਜੀ,
ਤੇ ਉਹ ਵੀ ਕਹਿੰਦੇ ਤੇ ਸਾਨੂੰ ਬੰਦੇ ਜਿਨ੍ਹਾਂ ਤੋਂ ਲੈ ਕੇ ਆਂਦੀ ਆ ਵੀ ਬਹੁਤ ਚਾਅ ਆ ਨਾ, ਵੀ ਚਾਅ ਬਹੁਤ ਆ।
ਕਹਿੰਦੇ ਤੁਹਾਨੂੰ ਚਾਅ ਬਹੁਤ ਹੈ ਹਨਾ।
ਮੈਂ ਕਿਹਾ ਉਹਨੂੰ ਦੱਸਿਆ, ਮੈਂ ਕਿਹਾ ਅਸੀਂ ਮਸੀਂ ਗੱਡੀ ਲਈ ਆ, ਚਾਅ ਹੋਊਗਾ ਨਹੀਂ।
ਭਾਈ ਸਹੀ ਗੱਲ ਹੈ ਜੀ, ਵਾਹਿਗੁਰੂ ਨੇ ਮਸੀਂ ਟਾਈਮ ਲਿਆਂਦਾ ਸੀ, ਬਹੁਤ ਔਖਾ ਟਾਈਮ ਆਇਆ, ਇੱਥੇ ਤੱਕ ਪਹੁੰਚੇ ਆ। ਉਸ
ਪਹਿਲਾਂ ਗੱਡੀ ਸਾਡੇ ਕੋਲ ਹੈਗੀ ਸੀ ਹਨਾ, ਉਹ ਹੈਗੀ ਤੀ ਪੁਰਾਣੀ ਬਹੁਤ, ਉਹ ਪੁਰਾਣੀ ਤੀ ਵਰਨਾ ਸੀ ਹਨਾ, ਤੇ ਉਹ ਅਸੀਂ ਸੇਲ ਕਰਤੀ ਸੀ। ਮੁੜ ਕੇ ਫਿਰ ਅਸੀਂ ਗੱਡੀ ਲਈ ਨਹੀਂ। ਮੈਂ ਕਿਹਾ ਵੀ ਜੇ ਗੱਡੀ ਲੈਣੀ ਆ ਤਾਂ ਫਿਰ ਹੁਣ ਚੱਜ ਦੀ ਲੈਣੀ ਆ, ਨਹੀਂ ਲੈਣੀ ਨਹੀਂ। ਤੇ ਇਹ ਵੀ ਤੁਹਾਨੂੰ ਦੱਸਾਂਗੇ ਅਸੀਂ ਗੱਡੀ ਕਾਹਤੇ ਲਈ ਆ। ਅਸੀਂ ਬੜੀ ਸਾਡਾ, ਕਿਉਂਕਿ ਅਸੀਂ ਹੈਗੇ ਤਾਂ ਦੋ ਜਣੇ ਅਸੀਂ ਆ, ਦੋ ਸਾਡੇ ਬੱਚੇ ਆ, ਬਾਕੀ ਮੰਮੀ ਡੈਡੀ ਉਹਨਾਂ ਨੇ ਤਾਂ ਕਿਤੇ ਜਾਣਾ ਨਹੀਂ ਹੁੰਦਾ ਸਾਡੇ ਨਾਲ, ਉਹ ਵੀ ਕਦੇ ਕਦੇ ਜਾਂਦੇ ਜਾਣੀ ਕਿ ਚਲੋ ਫਿਰ ਵੀ ਸਾਡਾ ਛੋਟੀ ਗੱਡੀ ਨਾਲ ਸਰਦਾ। ਤੇ ਫਿਰ ਵੀ ਅਸੀਂ ਬੜੀ ਗੱਡੀ ਕਾਹਤੇ ਲਈ ਹੈ, ਇਹ ਤੁਹਾਨੂੰ ਅਸੀਂ ਦੱਸਾਂਗੇ।
ਤੁਸੀਂ ਵਲੌਗ ਨਾਲ ਬਣੇ ਰਹੋ ਤੇ ਹੋ ਸਕਦਾ ਆਪਾਂ ਇਹ ਵਲੌਗ 'ਚ ਆਪਾਂ ਦੱਸ ਦਈਏ ਹਨਾ ਵੀ ਇਹ ਅਸੀਂ ਗੱਡੀ ਕਿਉਂ ਲੱਤੀ ਆ, ਤੇ ਤੁਸੀਂ ਸਾਰਾ ਵਲੌਗ ਜ਼ਰੂਰ ਦੇਖਿਓ।
ਤੁਹਾਨੂੰ ਹਾਂ, ਇਹ ਤੁਹਾਨੂੰ ਦੱਸੂਗੇ ਜ਼ਰੂਰ ਅੱਜ।
ਵੀ ਜੇ ਆਪਾਂ ਚਾਹਿਆ ਤਾਂ ਆਹ ਵਲੌਗ 'ਚ ਆਪਾਂ ਦੱਸ ਸਕਦੇ ਹਾਂ, ਨਹੀਂ ਫਿਰ ਅਗਲੇ ਵਲੌਗ 'ਚ ਤੁਹਾਨੂੰ ਦੱਸਾਂਗੇ।
ਨਹੀਂ ਨਹੀਂ, ਦੱਸੂਗੇ, ਆਹ ਬਲੌਗ 'ਚ ਦੱਸ ਦਾਂਗੇ।
ਆਹ ਵਲੌਗ 'ਚ ਦੱਸੂਗੇ ਜ਼ਰੂਰ ਤੁਹਾਨੂੰ ਵੀ ਅਸੀਂ ਗੱਡੀ ਕਿਉਂ ਲੱਤੀ।
ਤੇ ਬਸ ਤੁਸੀਂ ਬਲੌਗ ਨਾਲ ਬਣੇ ਰਹੋ ਵੀ ਅਸੀਂ ਗੱਡੀ ਕਾਹਤੇ ਲਈ ਐ ਐਡੀ ਬੜੀ।
ਤੇ ਸਾਡੇ ਹਾਂਜੀ, ਤੇ ਬਾਕੀ ਤੁਸੀਂ ਸਾਡੇ ਵਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਹੋ, ਠੀਕ ਹੈ ਜੀ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਹੋਰ ਅੱਗੇ ਜਾਵਾਂਗੇ। ਤੇ ਚਲੋ ਬਾਕੀ ਤੁਸੀਂ ਦੇਖਿਓ,
ਤੇ ਤੁਸੀਂ ਦੱਸਿਓ ਵੀ ਗੱਡੀ ਸਹੀ ਹੈ, ਇਹ ਗੱਡੀ ਕਿਵੇਂ ਆ ਹਨਾ, ਇਹਦੀ ਪਰਫਾਰਮੈਂਸ ਕਿਵੇਂ ਆ। ਬਾਕੀ ਤਾਂ ਚਲੋ ਅਸੀਂ ਵੀ ਚਲਾ ਕੇ ਤੁਹਾਨੂੰ ਦੱਸੇ ਦੇਣਾ, ਬਾਕੀ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੁਹਾਨੂੰ ਦੇਖ ਹੀ ਲਈ ਹੋਣੀ ਹੈ ਕਈਆਂ ਨੇ ਤਾਂ, ਤੇ ਕਈਆਂ ਨੇ ਦੇਖ ਲੈਣੀ ਹੈ ਹਨਾ, ਕਿਉਂਕਿ ਅਸੀਂ ਜਿਹੜਾ ਇਹ ਤੋਂ ਪਹਿਲਾਂ ਬਲੌਗ ਪਾਇਆ ਉਹਦੇ ਵਿੱਚ ਸਾਰਾ ਕੁਝ ਦੇਖ ਹੀ ਲੈਣਾ ਤੁਸੀਂ ਵੀ ਕਿਵੇਂ ਅਸੀਂ ਗੱਡੀ ਲੈ ਕੇ ਆਏ ਆ ਹਨਾ। ਸਾਰੀਆਂ ਉਰੇ ਤੇ ਜਾਣ ਤੇ ਗੱਡੀ ਲੈ ਕੇ ਆਉਣ ਤੱਕ ਦੀਆਂ ਵੀਡੀਓ, ਮੱਥਾ ਟੇਕਣ ਦੀ ਵੀਡੀਓ ਸਾਰੀ ਤੁਹਾਨੂੰ ਤੁਸੀਂ ਦੇਖ ਹੀ ਲਈ ਹੋਣੀ ਆ। ਤੇ ਚਲੋ ਤੁਹਾਨੂੰ ਦੱਸਦੇ ਆ ਫਿਰ, ਤੇ ਨਾਲੇ ਬਲੌਗ ਨਾਲ ਬਣੇ ਰਹੋ ਵੀ ਅਸੀਂ
ਵਲੌਗ ਨਾਲ ਬਣੇ ਰਹੋ, ਸਾਰਾ ਵਲੌਗ, ਪੂਰਾ ਵਲੌਗ ਜ਼ਰੂਰ ਦੇਖਿਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਤੇ ਤੁਹਾਡੀ ਬਸ ਤੁਹਾਡੀ ਸਾਨੂੰ ਮਦਦ ਦੀ ਲੋੜ ਆ ਹਨਾ। ਤੁਸੀਂ ਸਾਨੂੰ ਜਿੰਨੀ ਸਪੋਰਟ ਕਰੋਗੇ ਅਸੀਂ ਉਨਾ ਵੱਧ ਤੋਂ ਵੱਧ ਕੁਝ ਕਰਨ ਦੀ, ਨਵਾਂ ਕੰਮ ਕਰਨ ਦੀ ਹਨਾ ਕੋਸ਼ਿਸ਼ ਕਰੂੰਗੇ। ਤੇ ਜਿਹੜਾ ਕੰਮ ਹੁਣ ਅਸੀਂ ਸਟਾਰਟ ਕਰਨਾ ਉਹ ਵੀ ਸਾਡੇ ਇੱਕ ਦਿਲ ਦੀ ਤਮੰਨਾ ਸੀ, ਤੇ ਉਹ ਅਸੀਂ ਤਮੰਨਾ ਨਾਲੇ ਆਪਣੀ ਪੂਰੀ ਕਰਨੀ ਆ, ਨਾਲੇ ਤੁਹਾਨੂੰ ਬਲੌਗ ਦਿਖਾਇਆ ਕਰਾਂਗੇ ਹਨਾ, ਨਵੀਂ ਨਵੀਂ ਚੀਜ਼ ਤੁਹਾਨੂੰ ਵੀ ਦੇਖ ਕੇ ਬਹੁਤ ਵਧੀਆ ਲੱਗੂਗਾ, ਤੁਸੀਂ ਵੀ ਕਹੋਗੇ ਵੀ ਹਾਂ ਬਹੁਤ ਵਧੀਆ। ਤੇ ਇੱਕ ਮੈਂਬਰ ਤਾਂ ਸਾਡਾ ਇਹ ਆ ਗਿਆ ਹਨਾ, ਗੱਡੀ ਸਾਡੇ ਨਾਲ ਜੁੜ ਗਈ ਆਪਣੀ ਲਾਡੋ, ਤੇ ਹੋਰ ਇੱਕ ਅੱਧਾ ਮੈਂਬਰ ਹੋਰ ਜੋੜਾਂਗੇ ਨਾਲ, ਤੇ ਕੰਮ ਨੂੰ ਐਨ ਪੂਰਾ ਇੱਕ ਨੰਬਰ ਬਣਾਵਾਂਗੇ, ਚੱਕਵਾਂ ਕੰਮ ਰੱਖਾਂਗੇ ਪੂਰਾ।
ਖਿੱਚ ਕੇ ਰੱਖਣਾ ਜੀ।
ਤੇ ਤੁਸੀਂ ਬਸ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਤੇ ਵੱਧ ਤੋਂ ਵੱਧ ਜਿਹੜੇ ਨਵੇਂ ਆਉਂਦੇ ਆ ਚੈਨਲ ਤੇ ਬਸ ਉਹ ਫੋਲੋ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। YouTube ਤੇ ਵੀ ਹਨਾ ਆਪਣਾ ਚੈਨਲ, ਉਹਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਚਲੋ ਮਿਲਦੇ ਆਂ ਜੀ ਫਿਰ ਅੱਗੇ।
ਲੋ ਜੀ ਦੋਸਤੋ, ਅਸੀਂ ਪਹੁੰਚ ਗਏ ਪਿੰਡ।
ਆ ਗਿਆ ਜੀ ਸਹੁਰਿਆਂ ਦਾ ਪਿੰਡ।
ਗੱਡੀ ਮੈਨੂੰ ਲੱਗਦੀ ਨਹੀਂ ਵੀ ਆਹ ਗੇਟ 'ਚ ਨੂੰ ਵੜ ਜੂਗੀ।
ਦੂਏ ਗੇਟ 'ਚ ਨੂੰ ਬਾਹਰ ਨਹੀਂ ਪੈਣੀ, ਇੱਧਰ ਨੂੰ ਕਿੱਥੇ ਵੜ ਜੂਗੀ?
ਦੇਖੋ ਤਾਂ।
ਨਹੀਂ, ਇੱਧਰ ਨੂੰ ਕਿੱਥੇ ਵੜ ਜੂਗੀ ਯਾਰ, ਇੱਧਰ ਨੂੰ ਤਾਂ ਦੂਈ ਫੜੀ ਔਖੀ ਵੜਦੀ ਸੀ।
ਹਾਰਨ ਮਾਰ ਦੋ ਫਿਰ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਉਹ ਅੱਗੇ ਅਸੀਂ ਅੱਗੇ ਚੱਲੇ, ਪਰ ਨਹੀਂ, ਆਹ ਗੇਟ ਨਹੀਂ ਵੜਨੀ ਗੱਡੀ।
ਉਰੇ ਕਿੱਥੇ ਵੜ ਜੂਗੀ?
ਦੋਸਤੋ, ਇਹ ਗੇਟ 'ਚ ਹੁਣ ਗੱਡੀ ਜਾਣੀ ਨਹੀਂ ਤੇ ਹੁਣ ਅਸੀਂ ਜਾਵਾਂਗੇ ਅਗਲੇ ਗੇਟ।
ਉਹ ਸਾਈਕਲ ਜਿਹਾ ਵੀ ਖੜਾ ਮੂਹਰੇ ਸਾਲਾ।
ਤੇ ਅਸੀਂ ਡੰਗਰਾਂ ਵਾਲਾ ਗੇਟ ਹੈ ਜਿਹੜਾ, ਅਸੀਂ ਉੱਥੇ ਜਾਵਾਂਗੇ। ਉਧਰਲੀ ਸਾਈਡ ਨੂੰ ਇਹ ਗੱਡੀ ਅੰਦਰ ਕਰੂੰਗੇ ਕਿਉਂਕਿ ਉਹ ਗੇਟ ਥੋੜਾ ਵੱਡਾ ਹੈ। ਹਾਰਨ ਮਾਰ ਦੂ, ਮੈਨੂੰ ਤਾਂ ਲੱਗ ਸੁਣਿਆ। ਲੋ ਚਲੋ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਕੋਈ ਲੱਗਦਾ ਮੈਨੂੰ ਵੀ ਕੋਈ ਆ ਗਿਆ। ਛੋਟਾ ਜਿਹਾ ਬੱਚਾ ਲੱਗਦਾ ਕੋਈ।
ਤੇਰਾ ਗੇਟ ਨਹੀਂ ਖੁੱਲਣਾ
ਮੈਮ, ਸਤਿ ਸ਼੍ਰੀ ਅਕਾਲ।
ਗੇਟ ਵੀ ਔਖੇ ਖੁੱਲੂਗਾ।
ਅੱਜ ਲੈਣ ਆਇਆ ਈਸ਼ਾਨ ਨੂੰ।
ਹਾਂਜੀ, ਮੇਰੀ ਭਤੀਜੀ ਹੈ, ਲੱਗੀ ਆ ਤੇਲ ਚੋਣ।
ਕੌਲਿਆਂ ਤੇ।
ਪਿਛਲੇ ਵਾਲੇ ਬੜੇ ਪਾ ਦੇ।
ਕਾਹਲੀ ਕਿੰਨੀ ਚੜੀ ਵੀ ਉਹਨੂੰ ਦੇਖੀ।
ਉਹ ਕੇਕ ਤਾਂ ਹਜੇ ਪਿਆ ਉੱਥੇ।
ਖਾ ਲਓ। ਦੇਖੋ ਤਾਂ ਚਲੇ ਜਾਊਗੀ ਅੰਦਰ। ਸ਼ਾਨ ਵੀਰ ਖੜਾ, ਸ਼ਾਨ ਵੀਰ ਖੜਾ। ਹੋਰ ਕੋਈ ਹੈ ਹੀ ਉਹ ਨਹੀਂ ਲੱਗਦਾ।
ਮੈਂ ਖੁਦ ਬੰਦ ਕਰੂੰਗਾ।
ਲੈ ਪੁੱਤ, ਤੇਰਾ ਗਿਫਟ। ਪੁੱਤ, ਤੇਰਾ ਵੀ ਵਿੱਚ ਆ, ਠੀਕ ਆ, ਦੋਨਾਂ ਦੇ ਆ।
ਨਾ ਇੰਨੇ ਪਿੱਛਾ ਕਾਹਤੋਂ ਰਮਾਲੀ ਵੀ ਇਹ?
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਏ, ਤੂੰ ਮਿਲੀ ਤਾਂ ਹੈ ਨਹੀਂ। ਅੱਜ ਗੱਡੀ ਲੈ ਕੇ ਆਈ ਮੈਂ, ਅੱਜ ਤਾਂ ਜੱਫੀ ਪਾ ਕੇ ਮਿਲਣਾ, ਅੱਗੇ ਤਾਂ ਬਸ ਐਂ ਜੇ ਕਰ ਦਿੰਦੇ ਆ।
ਉਹ ਤਾਂ ਕੱਢ ਲੋ।
ਉਹਨੂੰ ਬੰਦੇ ਕਰਤਾ। ਆਜੋ।
ਸੀਟ ਵੀ ਮੂਰੇ ਨੂੰ।
ਆਜੋ। ਓ ਬਾਬਾ, ਚਲੋ। ਖੜ ਜਾ, ਸੈਂਡਲ ਪਾ ਲਓ। ਲਓ ਜੀ ਡੱਬਾ।
ਇਹ ਹੰਡਣਾ ਕਰ ਭਾਈ ਮਾੜਾ।
Thank you ਜੀ। ਚਲੋ
ਠੀਕ ਠਾਕ ਸਭ।
ਡੈਡੀ।
ਇਹਦੀਆਂ ਚੁੰਡੀਆਂ ਦੇਖੋ ਕਿਵੇਂ ਖੋਲੀਆਂ।
ਹੂੰ ਹੂੰ
ਇਹ ਆਏ ਪਤੇ
ਖੜਾ ਲੀਆਂ ਪਿੱਛੇ ਬੈਠ ਕੇ।
ਬਣਾਈ।
ਬਾਬਾ ਐ ਮਾਰ ਛਾਲ ਕਰਦੀਆਂ ਹੁਣ ਇਕੱਠੀਆਂ। ਤੂੰ ਵੀ ਪਾ ਦੋ,
ਤੁਹਾਨੂੰ ਵੀ ਭਾਈ ਵਧਾਈਆਂ।
ਤੂੰ ਵੀ ਪਾ ਦੋ।
ਹੁਣ ਕਿਤੇ ਜੱਫੀ ਪਾਉਣ ਲੱਗਿਆ।
ਗੱਡੀ। ਹਾਂਜੀ ਦੋਸਤੋ, ਅਸੀਂ ਆਏ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਲੋ ਜੀ ਦੋਸਤੋ, ਅਸੀਂ ਮੱਥਾ ਟੇਕ ਕੇ ਹੁਣ ਚੱਲੇ ਆਂ ਖਾਣ ਪੀਣ ਕੁਛ। ਬੱਚੇ ਕਹਿੰਦੇ ਸਾਨੂੰ ਪਾਰਟੀ ਕਰੋ,
ਕਹਿੰਦੇ ਚੀਜ਼ੀ ਖਾਣੀ ਆ।
ਕਹਿੰਦੇ ਚੀਜ਼ੀ ਖਾਣੀ ਆ, ਤੇ ਹੁਣ ਦੇਖਦੇ ਆ ਜਾ ਕੇ ਕਿੰਨਾ ਕੁ ਕੁੰਡਾ ਕਰਾਉਂਦੇ ਸਾਡਾ। ਓਏ ਕੀ ਖਾਣਾ?
ਪੀਜ਼ਾ।
ਇੱਧਰ ਆਓ, ਵੀਡੀਓ 'ਚ ਆਓ।
ਹਾਂਜੀ, ਆ ਗਏ ਆ ਗਏ। ਉਹ ਮੈਨੂੰ ਤਾਂ ਆ ਜਾਣ ਦੇ।
ਲੈ ਦੇਖ ਲਓ ਖਾਣੇ ਨੂੰ।
ਓਏ ਤੈਨੂੰ ਉੱਪਰ ਚੜ੍ਹਨ ਨੂੰ ਨਹੀਂ ਕਿਹਾ।
ਓਏ ਓਏ ਰੱਬਾ, ਉਹ ਬਾਜਿਓ, ਮੈਂ ਤੁਹਾਨੂੰ ਕਿਹਾ ਤਾਂ ਵੀ ਆਪਣਾ ਫੇਸ ਸ਼ੋ ਕਰ ਦੋ ਇੱਥੇ।
ਅੱਛਾ।
ਲੈ
ਹਾਂਜੀ, ਮੈਂ
ਇਹ ਭਾਈ ਦੋਨੇ ਹਿੱਲੇ ਹੋਈ ਆ ਬਸ।
ਨਾਨੀ ਪਿੱਛੇ ਦੇਖੋ, ਅਰੇ ਸੀਟ ਵੀ ਖੁੱਲਣ ਨਿਕਲਾ।
ਆ ਇੱਕ ਸਾਡੀ ਬਾਜੀ ਆ ਬੈਠੀ ਆ, ਦੇਖੋ ਪਤਾਸੇ ਖਾਂਦੀ। ਇੱਕ ਉਹ ਮੋਟੋ ਬੈਠੀ ਆ ਪਿੱਛੇ।
ਅਰੇ
ਜਿਹੜਾ ਕੋਈ ਸ਼ਰਾਰਤ ਕਰੂਗਾ ਉਹਨੂੰ ਕੁਝ ਨਹੀਂ ਮਿਲਣਾ ਖਾਣ ਨੂੰ, ਪਹਿਲਾਂ ਸੁਣ ਲਓ।
ਤੂੰ ਲਾਗੋ ਭਾਈ ਲੋਟ ਕਰ
ਖੁੱਲ ਗਏ ਫਾਟਕ, ਚਲੋ ਭਜਾ ਲਓ ਗੱਡੀ, ਹੁਣ ਚੱਲੀਏ।
ਤੂੰ ਖੜੀ ਨੇ, ਤੂੰ ਖੜੀ ਜੀ।
ਮਸੀਂ ਖੁੱਲੇ ਆ। ਜੇ ਉਹ ਨਾ ਗੱਡੀਆਂ ਬਹੁਤ ਆਉਂਦੀਆਂ, ਠੀਕ ਆ, ਭੱਜਣਾ ਨਹੀਂ,
ਚਲੋ ਦੇਖ ਕੇ ਆ ਜਾਓ।
ਕਿੱਥੇ ਬਾਅਦ ਮੈਂ ਦਿਖਾਉਂਦੀ ਆ ਜਾ।
ਦੇਖ ਕੇ। ਚਲੋ ਅੰਦਰ।
ਉਧਰ ਹੈ,
ਅੱਛਾ ਇੱਧਰ ਬਣਾਉਨੇ ਆ,
ਹੋਰੇ ਪਾਸੇ ਨੂੰ ਜਾਂਦੇ, ਪੁੱਠੇ ਪਾਸੇ ਨੂੰ।
ਪਤਾ ਨਹੀਂ ਲੱਗਿਆ, ਪਹਿਲੀ ਵਾਰ ਆਏ ਆ ਨਾ।
ਓਏ ਇਹ ਤਾਂ ਉਹ ਫੈਮਿਲੀ ਨਹੀਂ ਹੈਗਾ ਇਹ, ਉਹ ਹੀ ਮੂੰਹ ਚੱਕਿਆ।
ਹਾਂ ਨਹੀਂ, ਓਏ ਬੱਚਿਓ ਆ ਜਾਓ, ਆ ਜਾਓ, ਆ ਜਾਓ।
ਜੇ ਭੇਜੋ ਫਿਰ।
ਰਹਿਣ ਦੋ। ਲਓ ਜੀ, ਅਸੀਂ ਤਾਂ ਲੱਗੇ ਦੇ ਉੱਥੇ ਪੀਜ਼ਾ ਪੂਜਾ ਖਾਣ ਉਹ ਸਾਹਮਣੇ, ਤੇ ਉੱਥੇ ਗਏ, ਉਹ ਕਹਿੰਦੇ ਜੀ ਫੈਮਿਲੀ ਵਾਸਤੇ ਨਹੀਂ ਹੈਗਾ ਇੱਥੇ, ਤਾਂ ਦੂਆ ਕੰਮ ਚੱਲਦਾ ਹਨਾ।
ਮੇਰੀ ਦਾਦੀ ਸਵਾਰੀ ਕਰ ਤੇ ਬੈਠੇ ਨੇ ਜਮਾ ਝੂਟਾ ਨਹੀਂ ਲੈ।
ਤੇ ਫਿਰ ਇੱਧਰ ਸਾਹਮਣੇ ਆ ਜਗ੍ਹਾ ਬਣੀ ਹੋਈ ਸੀ ਗਰਾਊਂਡ ਹਨਾ, ਵੇਰਕਾ ਦਾ
ਉਹਦੇ ਕੁੱਤੇ ਲੜਦੇ। ਏ ਭਾਈ
ਇਹ ਹੁਣ ਮੈਂ
ਇੱਥੇ ਆਹ ਪਲਾਟ ਜਿਹਾ, ਇਹਨਾਂ ਨੇ ਇੱਥੇ ਬਣਾਇਆ ਹੋਇਆ ਪਾਰਕ।
ਆਹੀ ਕੁਛ ਇਹ ਆ, ਆਹੀ ਕੁਛ ਇਹ ਆ।
ਸਾਰੇ ਬੱਚੇ ਇੱਥੇ ਝੂਲੇ ਝਾਲੇ ਲੈਂਦੇ ਆ।
ਚਲੋ ਫਿਰ ਹੋਰ ਪਾਸੇ ਨੂੰ ਜਾਣਾ, ਕੁਛ ਖਾਣਾ ਨਹੀਂ।
ਆਹੋ, ਅੱਧੀ ਰਾਤ ਹੋ ਜਾਣੀ।
ਦੇਖੋ ਵਧੀਆ ਹਨਾ,
ਮੰਮਾ ਮੈਂ ਉਹ
ਉਹ ਦੇਖਿਓ ਕਿਵੇਂ ਕੀ ਕਰਦੇ।
ਉੱਧਰ ਰੋਡ ਚੱਲਦਾ। ਸ਼ਾਮ ਹੋ ਚੁੱਕੀ ਹੈ ਥੋੜੀ ਥੋੜੀ, ਤੇ ਅਸੀਂ ਘੁੰਮਦੇ ਫਿਰਦੇ ਹਾਂ ਮੋਰਿੰਡੇ।
ਆਰਾਮ ਆਉਂਦਾ ਸੀ। ਸਾੜੀ ਵੀ ਬਣਾ ਲੈ।
ਤੇ ਹੁਣ ਦੇਖਦੇ ਹਾਂ ਹੋਰ ਕੋਈ ਉੱਧਰ ਕੋਈ ਚੀਜ਼।
ਅਸੀਂ ਝੂਟ ਓਏ ਅਸੀਂ ਝੂਟਿਆਂ ਤੇ ਬੈਠੇ ਆ, ਸਾਡੀ
ਇੱਧਰ ਲੱਗੇ ਹੋਏ ਆ ਬੜੇ ਛੋਟੇ ਨਿਆਣੇ ਝੂਲੇ ਲੈਣ।
ਮੰਮੀ ਵੀ ਨਿਆਣੇ ਬਣ ਗਏ ਅੱਜ। ਵੈਸੇ ਸਾਰਿਆਂ ਵਾਸਤੇ ਹੀ ਆ ਨਾ ਇਹ, ਸਿਆਣਿਆਂ ਵਾਸਤੇ, ਨਿਆਣਿਆਂ ਵਾਸਤੇ ਵਧੀਆ ਨਾ ਸ਼ਾਮ ਨੂੰ।
ਹੈਂ? ਹਾਂ ਹਾਂ, ਉੱਦਾਂ ਘੁੰਮਣ ਫਿਰਨ ਨੂੰ ਆ ਸ਼ਾਮ ਨੂੰ।
ਸ਼ਹਿਰਾਂ 'ਚ ਵੈਸੇ ਹੁੰਦਾ ਨਾ, ਪਿੰਡਾਂ 'ਚ ਤਾਂ ਨਹੀਂ ਹੁੰਦਾ। ਪਿੰਡਾਂ 'ਚ
ਪਿੰਡਾਂ 'ਚ ਵੀ ਬਣਨ ਲੱਗ ਗਏ, ਕਈ ਪਿੰਡਾਂ 'ਚ ਬਣੇ ਪਾਰਕ।
ਬਣਦਾ ਤਾਂ ਪਿੰਡਾਂ 'ਚ ਜਾਂਦੇ। ਉਹ ਦੇਖ, ਉਹ ਪਤਾ ਮੈਂ ਕੀ ਆ, ਉਹਨਾਂ ਨੇ ਫੜ ਫੜ ਕੇ ਲੈ ਕੇ ਆਉਣੀ ਉਹਦੇ ਹੌਲੀ ਹੌਲੀ, ਐਕਣੇ ਇਹਨੂੰ ਕਰਦੇ ਹੁੰਦੇ ਅਸੀਂ।
ਝੂਟਾ ਬਹੁਤ ਖਤਰਨਾਕ ਆ, ਉਹ ਗਿਰ ਗਈ
ਉਹ ਦੇਖ ਲੈ ਵੱਜੀ ਢੂਹੀ।
ਉਨੀ।
ਇਹ ਜੰਮੇ ਹੀ ਪੁੰਨੀ ਨਾਲ ਵੀ ਛੋਟੀ ਲੱਗਦੀ ਹੈ ਤਾਂ।
ਚੱਲੀਏ ਫਿਰ, ਇਹ ਹਿਸਾਬ ਨਾਲ ਤਾਂ ਨਹੀਂ ਕੁਝ ਖਾ ਹੁੰਦਾ ਅੱਜ।
ਚਲੋ ਚਲੋ ਦੇਖੀ ਫਿਰ ਹੋਰ ਕੀ, ਫਿਰ ਤਾਂ ਨਹੀਂ। ਉਧਰ ਦੇਖਿਓ ਨਿਆਣੇ ਕਹਿੰਦੇ ਖੜਾ ਲਓ, ਖੜ ਜਾ, ਖੜਾਉਣਾ ਨਹੀਂ ਹੁਣ, ਆਪੇ ਉਤਰੂਗੇ।
ਮੰਮਾ ਜੀ
ਆਹ ਖੜੀ ਆਪਣੀ ਰਾਣੀ ਸੁੰਦਰਾ। ਹੁਣ ਅਸੀਂ ਹੋਰ ਜਗ੍ਹਾ ਲੱਭਦੇ ਹਾਂ ਕੋਈ, ਇੱਥੇ ਤਾਂ ਕੋਈ ਚੀਜ਼ ਮਿਲੀ ਨਹੀਂ ਖਾਣ ਨੂੰ ਹਨਾ। ਹੋਰ ਦੇਖਦੇ ਹਾਂ ਹੁਣ ਕਿੱਥੇ ਜਾਂਦੇ ਹਾਂ ਅਸੀਂ।
ਤੈਨੂੰ ਕਹਿੰਦੀ ਹੈ ਦੋ ਇੱਕ ਚੱਕ
ਲੋ ਜੀ ਅਸੀਂ ਆ ਗਏ ਜੀ। ਬੱਚਿਆਂ ਨੇ ਬਹੁਤ ਸ਼ਰਾਰਤ ਕਰੀ ਪਈ ਹੈ ਇਹਨਾਂ ਨੇ ਨਾ। ਚਲੋ
ਮਿਰਚ ਬਹੁਤ ਹੈ ਇਹਦੇ ਚ, ਤੂੰ ਕੋਰਨਰ ਲੈ ਲੈ। ਆ ਲੈ ਲੈਣਾ। ਓਏ ਆਹ ਵਾਲਾ, ਆਹ ਵਾਲਾ, ਆਹ ਵਾਲਾ ਬਹੁਤ ਟੇਸਟੀ। ਨਾ ਆ ਲੈ ਲੈਣਾ। ਆਹੀ ਨਹੀਂ, ਆ ਲੈ ਲੈ। ਆ ਨਹੀਂ ਯਾਰ, ਆ ਲੈ ਲਈ ਯਾਰ। ਇਹਦੇ ਪਰ ਕੁਝ ਨਹੀਂ ਹੈਗਾ, ਦਾਣੇ ਜਿਹੇ ਹੈ। ਹਾਂ, ਆ ਲੈ। ਇਹ ਮੇਰਾ ਨਹੀਂ ਪਸੰਦ ਮੈਨੂੰ। ਉਹ ਯਾਰ ਕੋਰਨਰ ਪੀਜ਼ਾ ਬਹੁਤ ਟੇਸਟੀ ਹੁੰਦਾ।
ਆਹ ਵੰਡ ਤੋਂ ਪਹਿਲਾਂ ਦਾ ਪੰਜਾਬ ਆ,
ਤਾਂ ਖਾਣਾ
ਇਕੱਠਾ ਪੰਜਾਬ ਐਡਾ ਹੁੰਦਾ ਤਾ ਇਹ। ਇੰਨੇ ਹਿੱਸੇ ਹੋ ਗਏ ਪੰਜਾਬ ਦੇ।
ਤੇ ਕੋਈ ਮਿਰਚ ਮੁਰਚ ਨਹੀਂ ਹੁੰਦੀ ਇਹਦੇ ਚ, ਕੋਈ ਮਿਰਚ ਮੁਰਚ ਨਹੀਂ। ਆ ਮੈਂ ਤਾਂ ਖਾ ਲਾ, ਖਾ ਲਾ, ਸਾਰੇ ਉਹ ਖਾ ਲਾ।
ਉਹ ਹਿਮਾਚਲ 'ਚ ਚਲੇ ਗਿਆ, ਇੱਧਰ ਹਰਿਆਣੇ 'ਚ ਆ ਗਿਆ, ਆਹ ਪਾਕਿਸਤਾਨ 'ਚ ਚਲੇ ਗਿਆ, ਉਹ ਰਹਿ ਗਿਆ ਆਪਣਾ ਇੰਨਾ ਕੁ।
ਬਸ ਆ ਮੈਂ ਖਾਈ।
ਦੇਖ ਲਓ, ਐਡਾ ਪੰਜਾਬ ਹੁੰਦਾ ਤਾ ਆਪਣਾ
ਪਾਕਿਸਤਾਨ 'ਚ ਜ਼ਿਆਦਾ ਨਾ।
ਪਾਕਿਸਤਾਨ ਐਰੋਪਲੇਨ ਕੋਲ ਆ ਗਏ ਅਸੀਂ।
ਪੁਰਾਣਾ ਪੰਜਾਬ।
ਕਿੱਥੇ ਆ ਐਰੋਪਲੇਨ?
ਜੇ ਖਾਲਸਾ ਰਾਜ ਤਾਂ ਉਹ ਉੱਧਰ ਨੂੰ ਹਿਮਾਚਲ 'ਚ, ਇੱਧਰ ਨੂੰ ਹਰਿਆਣਾ ਦੇਖ ਲਓ ਕਿੱਥੇ ਤੱਕ ਪਿਆ,
ਹੁਣ ਕੀ ਆ? ਪਾਕਿਸਤਾਨ ਦੇਖ ਲੈ ਕਿੱਡਾ ਏ।
ਇੱਧਰ ਪਾਕਿਸਤਾਨ ਦੇਖ ਲਓ।
ਹੁਣ ਤੁਸੀਂ ਐਂ ਕਰੋ, ਸੌਸ ਪੀ ਕੇ ਚਲੋ ਘਰ ਨੂੰ, ਤੁਹਾਡੇ ਪੀਜੇ ਤਾਂ ਆਏ ਨਹੀਂ।
ਲੋਡ ਬੈਠੇ ਆ ਜਮੇ ਆ, ਦੋ ਤਾਂ ਬਾਹਲੇ ਹੀ ਔਖੇ ਤੇ ਆ।
ਵਾਹ
ਆ ਦੇ ਆ ਓਏ,
ਉਹ ਦੇਖਿਓ ਦੇਖਿਓ ਵੱਜ ਹੀ ਇਹਦਾ
ਚਲ ਮੈਂ ਵੀ ਪੀ ਲੇਤਾ।
ਮੂੰਹ ਲਟ ਗਿਆ।
ਇੱਕ ਮਿੰਟ ਨਹੀਂ ਟਿਕ ਕੇ ਬੈਠ ਸਕਦੇ, ਇੱਕ ਮਿੰਟ।
ਕੁਝ ਕਾਰੀ ਮਾਰੀ।
ਖਾਜ ਆਉਣ ਲੱਗ ਜਾਂਦੀ ਇਹਨਾਂ ਦੀ ਜਦੀ।
ਚਲੋ ਪੀ ਲੈ। ਪੀ ਲਵਾਂ? ਹਾਂ।
ਅਯੋ ਮਾਂ, ਅਯੋ ਮਾਂ, ਅੱਧੀ ਮੁੰਦਰਾਈ ਆ।
ਕਿਵੇਂ ਦੇਖਦੇ ਦੇਖੀ।
ਪੁੰਨੀ ਦਾ ਆਇਆ ਸਾਡਾ ਉਹ ਕੋਈ।
ਆ ਕਿਆ ਤੇਰੀਆਂ ਜੀ।
ਲੋ ਜੀ, ਪੁੰਨੇ ਦਾ ਆ ਗਿਆ ਖਾਣਾ।
ਹੁਣ ਅਸੀਂ ਕੀ ਕਰੀਏ?
ਚਲੋ ਜੀ, ਇੱਧਰ ਭੁੱਖੜ ਆਲੇ ਦੁਆਲੇ। ਓਏ ਨਹੀਂ ਨਹੀਂ, ਹੱਥ ਨਹੀਂ ਲਾਉਣਾ, ਤੁਹਾਡਾ ਪੀਜ਼ਾ ਆਊਗਾ।
ਤੁਹਾਡਾ ਪੀਜ਼ੇ ਆਉਣੇ ਦੋ ਦੋ ਆਉਣੇ।
ਪੀਜ਼ਾ ਆਇਆ ਨਹੀਂ। ਆ ਗਿਆ। ਕਿੱਥੇ ਆ ਗਿਆ?
ਦੇਖੀ ਦੇਖੀ ਕਿਵੇਂ
ਪੀਜ਼ਾ ਜੀ, ਪੀਜ਼ਾ।
ਓਏ
ਤੁਹਾਡੇ ਪੀਜ਼ੇ ਆ ਗਏ ਦੋਨਾਂ ਦੇ। ਚਲੋ,
ਪੀਜ਼ਾ ਮੈਨੂੰ ਪਹਿਲਾਂ
ਦੋਹਾਂ ਦੇ ਹੈ।
ਓਏ
ਮੇਰਾ
ਦੋਨਾਂ ਦੇ ਹੀ ਆ, ਦੋਨਾਂ ਤਿੰਨਾਂ ਦੇ ਹੀ ਆ, ਤੁਹਾਡੇ ਤਿੰਨਾਂ ਦੇ ਹੀ ਆ।
ਅੰਮਾ ਦਾਦੀ ਦੇਖਣ ਬਾਬਾ ਜੀ ਖਾ ਲੈਣਾ ਉਹਨਾਂ ਨੂੰ।
ਸਾਹਿਬ
ਹੁਣ ਆ ਗਿਆ, ਹੁਣ ਖਾ ਨਹੀਂ ਹੁੰਦਾ, ਗਰਮ ਹੈ ਨਾ।
ਨਾ ਗਰਮ
ਆਏ ਕਰੋ, ਆ ਵੀ ਹੱਥ ਵਿੱਚ ਚੱਕ ਲਓ, ਆ ਨਾਲ ਲੈ ਲਓ ਪੇਪਰ, ਪੇਪਰ ਲੈ ਲਓ ਨਾਲ।
ਪੇਪਰ ਵੀ ਨਾਲ ਖਾਣਾ ਹੈ।
ਰੱਜ ਗਈ ਅੱਜ?
ਮੈਨੂੰ ਪਤਾ ਹੈ ਖਾ ਨਹੀਂ ਸਕਦੀ।
ਆ ਗਈ।
ਬਸ ਦੋਨਾਂ ਦੇ ਮੂੰਹ ਦੇਖਿਓ, ਸਾਹਿਬਦਾਰ ਉਹਦੇ ਸ਼ਾਨ ਦਾ।
ਹਾਂ, ਲੈ ਸਾਫ਼ ਕਰ ਝੱਗੀ ਨਾਲ ਨਹੀਂ, ਸਾਰੇ ਟਿਸ਼ੂ ਪੇਪਰ ਮੁਕਾ ਤੇ।
ਥੋੜਾ ਜਿਹਾ ਹੀ ਹੈ।
ਤੁਹਾਡਾ ਇਹ ਚੱਲ ਰਿਹਾ।
ਝੂਠਾ ਇਹਦੇ ਵਿੱਚ ਪਾ ਦੋ।
ਇੱਧਰ ਰੱਖੀ ਹੋਈ।
ਕਰਤੀਆਂ ਪਲੇਟਾਂ ਖਾਲੀਆਂ। ਲੈ
ਖੜ ਜਾ।
ਹਜੇ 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 ਪੁੰਨੀ ਵਾਲੀ ਪਰ ਪਲੇਟ ਪਰ ਪੈ ਗਏ ਹੁਣ ਇਹ।
ਅਜੇ ਰੱਜੇ ਨਹੀਂ।
ਸਾਰੇ ਪੈ ਗਏ ਅਬੜਾ।
ਦੇਖ ਦੇਖ ਦੇਖ।
ਚੱਲੀਏ ਹੁਣ ਘਰ ਨੂੰ ਆਪਾਂ, ਬਹੁਤ ਲੇਟ ਹੋ ਗਏ ਯਾਰ।
ਚਲੋ ਫਿਰ ਚੱਲੀਏ।
ਚਲੋ
ਹਾਂ।
ਨਹੀਂ ਨਹੀਂ, ਚਲੋ ਟਾਈਮ ਹੋ ਗਿਆ। ਚਲੋ ਠੀਕ ਹੈ ਮੰਮੀ।
ਬਸ ਜੀ, ਇਹਦਾ ਰਹਿਣ ਦਿੰਦੇ,
ਮੰਮਾ।
ਲੈ ਮੰਮੀ ਥੋੜੇ ਦੇ ਦੋ।
ਹਾਂ ਚੰਗਾ, ਨਹੀਂ ਘੱਟੇ ਕੋਈ ਗੱਡੀ ਦੇ ਹਿਸਾਬ ਨਾਲ ਤੇ ਇਹ ਵੀ ਥੋੜੇ ਆ।
ਕੱਟ ਦੇ ਦੋ।
ਲੈ ਕਿਉਂ,
ਮੰਮਾ ਜੀ, ਮੰਮਾ ਜੀ।
ਗੱਡੀ ਦੇ ਹਿਸਾਬ ਨਾਲ ਕਾਹਦੇ ਥੋੜੇ ਆ?
ਹੋਰ ਬੜੀ ਗੱਡੀ ਹੈ।
ਲੈ ਮਾਣ ਦਾ ਤਾਂ 100 ਰੁਪਏ ਹੀ ਬਹੁਤ ਹੁੰਦਾ, ਸ਼ਗਨ ਦੇਤਾ ਨਹੀਂ ਵੀ।
ਲੈ ਹੋਰ ਚਲੋ ਠੀਕ ਹੈ ਜੀ ਫਿਰ,
ਲੈ ਚਲੋ।
ਚੰਗਾ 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 ਬੇਟਾ, ਚੰਗਾ, ਬਾਏ।
ਚਲੋ ਠੀਕ ਹੈ ਜੀ, ਓਕੇ ਬਾਏ ਬਾਏ ਬੱਚਿਓ।
ਮੈंने ਬਾय ਕਰਨੀ।
ਬਾਏ।
ਬਾਏ ਕਰਦੇ,
ਨਾ।
ਨਾ ਕਹਿੰਦੀ ਇਹ ਗੁੱਸੇ ਹੋਈ ਵੀ ਆ ਹੁਣ ਵੀ ਪਰੀ ਨੂੰ ਨਹੀਂ ਲੈ ਕੇ ਚੱਲੇ।
ਘਰ ਜਾ ਕੇ ਕਰਦੀ ਫਿਰ।
ਮੰਮਾ ਜੀ, ਨਹੀਂ ਕਰਨਾ ਜਾਣਾ। ਮੈंने ਬਾय ਕਰਨੀ। ਗੰਦੇ ਹੈ, ਗੰਦਾ।
ਲੋ ਜੀ, ਅਸੀਂ ਹੋ ਗਏ ਹੁਣ ਵਿਹਲੇ, ਅਸੀਂ ਚੱਲੇ ਹੁਣ ਘਰ ਨੂੰ। ਟਾਈਮ ਅਸੀਂ ਲੇਟ ਬਹੁਤ ਹੋ ਗਏ ਪੀਜ਼ਾ ਖਾਣ ਦੇ ਚੱਕਰਾਂ 'ਚ ਹਨਾ, ਇੰਨਾ ਲੇਟ ਹੋ ਗਏ। ਤੇ ਚਲੋ ਐਂ ਤਾਂ ਹੁਣ ਅੱਧਾ ਕੁ ਘੰਟਾ ਲੱਗਣਾ ਹਨਾ ਪਿੰਡ ਜਾਣ ਨੂੰ, ਤੇ ਗੱਡੀ 'ਚ ਤਾਂ ਚਲੋ ਬੰਦਾ ਫਿਰ ਵੀ ਸੇਫ ਆ ਹਨਾ। ਤੇ ਸਾਸੂ ਮਾਤਾ ਨੇ ਦਿੱਤਾ ਸ਼ਗਨ ਗੱਡੀ ਦਾ, ਤੇ ਬਹੁਤ ਹਨਾ ਮਨ ਨੂੰ ਖੁਸ਼ੀ ਮਿਲੀ। ਤੇ ਚਲੋ ਠੀਕ ਹੈ ਜੀ, ਵੀਡੀਓ ਦੇ ਜੇ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਸਾਡੀ ਗੱਡੀ ਤੁਹਾਨੂੰ ਸੋਹਣੀ ਲੱਗੀ ਹਨਾ, ਤੇ ਤਾਂ ਵੀ ਦੱਸਿਓ ਕਮੈਂਟ ਕਰਕੇ।
ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੇਖੋ, ਅਸੀਂ ਚੱਲੇ ਆਪਣੇ ਪਿੰਡ ਨੂੰ, ਕਰਤੀ ਗੱਡੀ ਆਪਾਂ ਨੇ ਪਿੰਡ ਕਨੀ ਨੂੰ ਸਿੱਧੀ।